ਵੀ ਕਹਿੰਦੇ ਕੋਈ ਬਿਰਲਾ ਹੀ ਲਾਉਂਦਾ ਨੋਟ ਬੰਬੂ ਕਾਟ ਤੇ, ਇਹ ਤਾਂ ਮੈਨੂੰ ਬੰਬੂ ਕਾਟ ਵੀ ਨਹੀਂ ਲੱਗਦਾ। ਇਹਦਾ ਨਾਂ ਤੁਸੀਂ ਕੀ ਰੱਖੋਗੇ ਵੀਰੇ? ਨਵਜੋਤ ਨੇ ਕੀ ਰੱਖਿਆ, ਸਾਰਾ ਪੁੱਛਦੇ ਆ। ਵੀਰੇ ਕੀ ਹਾਲ ਆ?
ਵਧੀਆ ਜੀ ਵਧੀਆ, ਸਵਾਗਤ ਆ ਤੁਹਾਡਾ ਜੀ ਬਹੁਤ ਬਹੁਤ।
ਸਵਾਗਤ ਆ ਭਰਾ। ਵੀਰੇ ਮੈਂ ਤੁਹਾਨੂੰ ਪੁੱਛਦਾ ਵੀ ਤੁਸੀਂ ਇਹਦਾ ਨਾਂ ਕੀ ਰੱਖਿਆ, ਇਹਨੂੰ ਕੀ ਨਾਂ ਨਾਲ ਲੋਕ ਕਹਿੰਦੇ ਵੀ ਕੀ ਜਾਂਦਾ ਇਹ ਬੰਬੂ ਕਾਟ ਤੋਂ ਵੀ ਮੈਨੂੰ ਤਾਂ ਉੱਤੇ ਦੀ ਚੀਜ਼ ਲੱਗਦੀ ਹੈ।
ਹਾਂਜੀ, ਇਹਦਾ ਜੀ ਜਿਵੇਂ ਕਹਿੰਦੇ ਨੇ ਦੇਸੀ ਹਾਰਲੇ ਆ ਇੱਕ ਹਿਸਾਬ ਦਾ, ਅਸੀਂ ਤਾਂ ਹੀ ਕਹਿੰਦੇ ਨੇ ਵੀ ਦੇਸੀ ਹਾਰਲੇ ਆ।
ਹਾਂ ਹੂੰ, ਦੇਸੀ ਹਾਰਲੇ ਆ।
ਹਾਂਜੀ
ਇਹਦੇ ਬਾਰੇ ਆਪਾਂ ਮਾੜਾ ਜਿਹਾ ਟਾਈਮ ਕੱਢ ਕੇ ਬਹਿ ਜਿਓ, ਖੁੱਲੀਆਂ ਗੱਲਾਂ ਬਾਤਾਂ ਕਰਾਂਗੇ।
ਹਾਂਜੀ ਹਾਂਜੀ
ਗੱਲ ਕਰਦੇ ਹਾਂ ਆਪਾਂ ਆਮ ਮਸ਼ੀਨਰੀ ਦੀ ਗੱਲ ਕਰੀਏ ਉਹਦੇ ਇੰਜਨ ਤੋਂ ਕਰਦੇ ਹਾਂ, ਆਪਾਂ ਇੰਜਨ ਤੋਂ ਹੀ ਗੱਲ ਕਰ ਲੈਂਦੇ ਹਾਂ।
ਹਾਂਜੀ ਹਾਂਜੀ
ਇਹਦੇ ਬਾਰੇ ਵੀਰੇ ਮੈਨੂੰ ਸਾਰੀ ਹਿਸਟਰੀ ਦੱਸ ਦੀ ਜਿਹੜੀ ਆਪਾਂ ਆਫ ਕੈਮਰਾ ਗੱਲ ਕੀਤੀ ਆ।
ਹਾਂਜੀ।
ਹੂੰ
ਇਹ ਜੀ ਇੰਜਣ ਤਾਂ ਹੈਗਾ ਪਹਿਲੋਂ ਹੈਗਾ ਜੀ ਪੀਟਰ ਇੰਜਣ ਆ, ਜਿਹਦੇ ਆਪਾਂ ਪੱਠੇ ਕੁਤਰਦੇ ਹੁੰਦੇ ਆ।
ਜੀ ਹੂੰ ਹੂੰ ਜੀ
ਹੁਣ ਤਾਂ ਇਹ ਇੰਜਣ ਵੀ ਵੈਸੇ ਰੇਅਰ ਜਿਹੇ ਹੀ ਰਹਿ ਗਏ, ਬਹੁਤ ਘੱਟ ਰਹਿ ਗਏ।
ਹੂੰ
ਇੱਕ ਇਹ ਮੇਨ ਇੰਜਣ ਦਾ ਇਹ ਕਾਰਨ ਸੀ ਵੀ ਸਾਡੇ ਦਾਦਾ ਜੀ ਦੀ ਨਿਸ਼ਾਨੀ ਸੀ।
ਜੀ ਇਹ ਨਿਸ਼ਾਨੀ ਹੈ ਦਾਦਾ ਜੀ ਦੀ।
ਹਾਂ, ਨਿਸ਼ਾਨੀ ਸੀ ਇਹ, ਅਸੀਂ ਵੇਚਿਆ ਨਹੀਂ ਸੀਗਾ, ਵੀ ਪਿਆ ਹੀ ਸੀ ਘਰੇ। ਮੈਂ ਕਿਹਾ ਕੋਈ ਨਹੀਂ ਇਹਨੂੰ ਕੰਮ 'ਚ ਲੈ ਲਈਏ ਵੀ ਖਰਾਬ ਹੁੰਦਾ ਪਿਆ, ਤੇ ਉਸ ਕਰਕੇ ਫਿਰ ਮੈਂ ਦਿਮਾਗ ਜਿਹਾ ਲਾਈ ਗਏ ਬੈਠੇ।
ਹਾਂ ਹੂੰ ਵੀ ਇਹ ਕੁੱਲ ਮਿਲਾ ਕੇ ਦਾਦਾ ਜੀ ਦੀ ਨਿਸ਼ਾਨੀ ਸਾਂਭੀ ਵੀ ਆ।
ਮੈਂ ਕਿਹਾ ਹਾਂਜੀ, ਦਾਦਾ ਜੀ ਦੀ ਸਾਂਭੀ ਨਿਸ਼ਾਨੀ ਸੀ।
ਤੇ ਇਹ ਦਿਮਾਗ 'ਚ ਕੀ ਆਇਆ ਵੀ ਇਹਨੂੰ ਦੇਸੀ ਹਾਰਲੇ ਬਣਾ ਦਈਏ?
ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਐ ਮੋਟਰਸਾਈਕਲ ਮਸ਼ੀਨਰੀ ਨਾਲ ਪੰਗੇ ਜੇ ਲੈਣ ਦਾ, ਤੇ ਮੈਂ ਨੈੱਟ 'ਤੇ ਵੇਖਦਾ ਹੁੰਦਾ ਸੀਗਾ ਜਿਵੇਂ ਹਾਰਲੇ ਵਗੈਰਾ, ਸ਼ੌਂਕ ਸੀਗਾ ਮੈਨੂੰ।
ਜੀ ਹੂੰ ਹੂੰ ਹੂੰ
ਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਆਪਾਂ ਆਪ ਡਿਜ਼ਾਈਨ ਕਰੀਏ। ਪਹਿਲਾਂ ਮੈਂ ਦੋ ਤਿੰਨ ਮਹੀਨੇ ਕਾਪੀ 'ਤੇ ਡਿਜ਼ਾਈਨ ਬਣਾਏ ਵਧੀਆ ਵਧੀਆ, ਤੇ ਫਿਰ ਮੈਂ ਲਿਆ ਪੰਗਾ ਜਿਹਾ, ਫਿਰ ਮੈਂ ਕਿਹਾ ਬਣਾਈਏ ਹੁਣ।
ਅੱਛਾ। ਹੂੰ ਆਹ ਲੈ ਰੇਲ ਦੇ ਪਹੀਏ ਜਿੱਡੇ ਤੇ ਫੰਕਸ਼ਨ ਹੀ ਫਿੱਟ ਕੀਤੇ ਪਏ ਆ। ਇਹ ਇਹਨੂੰ ਬਣਾਉਣ 'ਚ ਕਿੰਨਾ ਟਾਈਮ ਲੱਗ ਗਿਆ?
ਇਹਨੂੰ ਲੱਗ ਹੀ ਗਏ ਤਿੰਨ ਕੁ ਮਹੀਨੇ ਬਣਾਉਂਦਿਆਂ ਨੂੰ।
ਅੱਛਾ, ਫੇਰ ਵੀ ਤਿੰਨ ਮਹੀਨਿਆਂ 'ਚ ਇਹ ਓਵਰਆਲ ਕੰਪਲੀਟ ਕਰਤਾ।
ਹਾਂਜੀ ਹਾਂਜੀ, ਨਹੀਂ ਹਲੇ ਓਵਰਹਾਲ ਹੋਇਆ ਨੀਗਾ।
ਆ ਮਤਲਬ ਕਹਿ ਦਈਏ ਡੈਮੋ ਪੀਸ ਹੀ ਕਹਿ ਦਈਏ।
ਹਾਂਜੀ, ਡੈਮੋ ਵੀ ਹੈ, ਟੈਸਟ ਡਰਾਈਵ 'ਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਹਲੇ ਟੈਸਟ ਡਰਾਈਵ 'ਤੇ ਹੀ ਹੈ ਇੱਕ ਹਿਸਾਬ ਦਾ, ਚਲਾ ਕੇ ਦੇਖ ਰਿਹਾ ਵੀ ਕੋਈ ਕਮੀ ਪੇਸ਼ੀ ਤਾਂ ਨਹੀਂ ਦੇ ਰਿਹਾ।
ਹਾਂ ਹੂੰ ਤੇ ਫਿਰ ਇਹਨੂੰ ਤਾਂ ਚਲਾਉਣ ਵਾਲਾ ਬੰਦਾ ਪਿੰਡ 'ਚ ਮੈਂ ਨਾ ਵੀਰੇ ਨਵਜੋਤ ਹੋਏਗਾ ਹੀ ਤੂੰ।
ਮੈਂ ਹੀ ਹਾਂ, ਬਸ ਉਹ ਯਾਰ ਬੇਲੀ ਆ, ਉਹ ਗੇੜਾ ਗੂੜਾ ਕੱਢ ਲੈਂਦੇ ਸ਼ੌਂਕ ਨਾਲ, ਤੇ ਹੋਰ ਤਾਂ ਕਿਸੇ ਨੇ ਚਲਾਇਆ ਹੀ ਨਹੀਂ।
ਹੂੰ ਨਹੀਂ ਹਾਂ, ਮੇਰੇ ਵਰਗੇ ਬੰਦੇ ਤਾਂ ਖੱਲੀਆਂ ਪੈ ਜਾਣਗੀਆਂ, ਖੜਾ ਹੀ ਨਹੀਂ ਹੋਣਾ, ਪਹਿਲੀ ਗੱਲ ਤਾਂ ਇਹ ਹੈ।
ਹਾਂ ਹਾਂ, ਨਹੀਂ ਇਹ ਖੜਾ,
ਹੈਂ ਹਾਂ, ਜੇ ਬੈ ਜੇ ਬੈਕ ਕਰਨਾ ਪੈ ਗਿਆ ਹੁਣੀ ਬੂਟ ਜੇ ਤਿਲਕਦੇ ਆ ਪ੍ਰੀਤ ਰਹਿਣ ਦੇ, ਇਹ ਖੜਾਇਆ ਵੀ ਅਸੀਂ ਔਖਾ ਹੀ ਆ। ਹਾਂ
ਇਹ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਇਹਨੂੰ ਛੇਤੀ ਚਲਾਉਂਦਾ ਨਹੀਂ, ਅਗਲਾ ਕਹਿੰਦਾ ਬਾਈ ਭਾਰਾ ਬਹੁਤ ਆ, ਡਿੱਗ ਪਿਆ ਲੱਤ ਬਾਂਹ ਤੋੜੂਗਾ।
ਹੂੰ ਭਾਰਾ ਬਹੁਤ ਆ, ਪੰਜ ਬੋਲਟਾਂ ਜਿੰਨਾ ਭਾਰਾ ਹੋਊ ਯਾਰ ਇਹ ਮੇਰੇ ਖਿਆਲ ਨਾਲ, ਬਾਹਲਾ ਭਾਰਾ ਪ੍ਰੀਤ।
ਹਾਂ ਹਾਂ, ਬੋਲਟਾਂ ਦੀ ਬੋਲਟਾਂ ਦੀ ਸੁਣ ਲਓ, ਪਿੰਡ 'ਚ ਅਸੀਂ ਇੱਕ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਬਾਈ ਯਾਰ ਬੋਲਟਾਂ ਨਾਲੋਂ ਵੱਖਰੀ ਚੀਜ਼ ਤਿਆਰ ਕਰਤੀ, ਕਹਿੰਦਾ ਕਹਿੰਦਾ ਬੋਲਟ ਵੀ ਫਿੱਕੇ ਪਾ ਦੇ ਕਹਿੰਦਾ ਇਹਦੇ ਮੂਹਰੇ।
ਹੂੰ ਜੀ ਹਾਂ ਯਾਰ ਬੋਲਟ ਕੀ, ਮੈਂ ਇਹ ਚੀਜ਼ ਕਹਿੰਦਾ ਵੀ ਯਾਰ ਇੰਨਾ ਲੰਬਾ ਤੇ ਯਾਰ ਇੰਨਾ ਹੈਵੀ ਬਲਕ ਚ ਮੈਂ ਨਾ ਹਜੇ ਤੱਕ ਕੋਈ ਮੋਟਰਸਾਈਕਲ ਹੀ ਨਹੀਂ ਬਣਿਆ ਹੋਣਾ ਪ੍ਰੀਤ, ਖਣੀ ਅਸੀਂ ਨਹੀਂ ਦੇਖੇ।
ਹਾਂ ਹਾਂ, ਨਹੀਂ ਨਹੀਂ, ਪਹਿਲਾ ਪੰਜਾਬ 'ਚ ਮੈਂ ਨਾ ਪਹਿਲਾ ਹੀ ਹੋਊ।
ਹਾਂ ਹਾਂ ਪਹਿਲਾ ਹੋਊ।
ਹਾਂ, ਇੰਡੀਆ 'ਚ ਵੀ ਹੋ ਸਕਦਾ ਪਹਿਲਾ ਹੋਵੇ, ਬਾਕੀ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਬਹੁਤ ਸਿਰੇ ਤੋਂ ਸਿਰੇ ਲੋਕ ਬੈਠੇ ਆ ਦਿਮਾਗ ਵਾਲੇ, ਤਾਂ ਆਪਾਂ ਨਹੀਂ ਕਹਿੰਦੇ ਆਪਣਾ ਹੀ ਦਿਮਾਗ ਜ਼ਿਆਦੇ ਆ, ਬਹੁਤ ਪਰੇ ਤੋਂ ਪਰੇ ਦੁਨੀਆ ਬੈਠੀ ਆ।
ਹੂੰ ਨਹੀਂ ਸਹੀ। ਹਾਂ ਇਹ ਤਾਂ ਫਿਰ ਪੰਜ ਸੌ ਰੁਪਏ ਦਾ ਖੇਤ ਤੋਂ ਲੈ ਕੇ ਘਰ ਤੱਕ ਤੇਲ ਆਈਂ ਪੀ ਜਾਂਦਾ ਹੋਊ।
ਨਹੀਂ ਨਹੀਂ ਵੀਰੇ, ਤੇਲ ਬਹੁਤ ਹਿਸਾਬ ਨਾਲ ਖਾਂਦਾ, ਸੱਠ ਕੁ ਦੀ ਐਵਰੇਜ ਦਊਗਾ।
ਹੈਂ ਲੈ ਬਈ ਕਹਿ ਰਹੀ ਸਪਲੈਂਡਰ ਜਿੰਨੀ ਐਵਰੇਜ ਦਿੰਦਾ।
ਹਾਂ ਹਾਂ, ਤੁਸੀਂ ਲਾ ਲਓ ਹਿਸਾਬ, ਅਸੀਂ ਲੀਟਰ ਕੁ ਤੇਲ ਪਾਈਦਾ ਤੇ ਪੱਚੀ ਤੀਹ ਰੀਲਾਂ ਬਣਾ ਲਿਆਈ ਦੀਆਂ ਖੇਤਾਂ ਖੂਤਾਂ 'ਚ ਗੇੜੇ ਗੂੜੇ ਦੇ ਕੇ, ਤੇ ਉਨਾ ਕੀ ਪਿਆ ਹੁੰਦਾ ਵਾ।
ਅੱਛਾ। ਹਾਂ। ਹੂੰ।
ਤੇ ਅੱਜ ਵੀ ਹੁਣ ਮੈਂ ਸੌ ਦੋ ਕੁ ਸੌ ਦਾ ਮੈਂ ਪਵਾ ਕੇ ਲਿਆਇਆ ਤੇ ਟੈਂਕੀ ਵਾਹਵਾ ਤਾਂ ਤਾਂ ਹੀ ਆ ਗਈ ਹੈ, ਮੈਨੂੰ ਲੱਗਦਾ ਦੋ ਮਹੀਨੇ ਨਹੀਂ ਮੁੱਕਣੀ ਮੇਰੀ।
ਅੱਛਾ, ਵੀ ਇਹ ਸੌਖ ਆ ਇਹਦੇ ਵੱਲ।
ਹਾਂ, ਸੌਖਾ।
ਹਾਂ, ਇੱਕ ਤਾਂ ਨਿਸ਼ਾਨੀ ਦੀ ਨਿਸ਼ਾਨੀ ਸਾਂਭੀ ਗਈ ਚੀਜ਼ ਦੀ।
ਹੂੰ, ਲੋਕ ਐਂ ਦੇਖ ਕੇ ਕਹਿ ਦਿੰਦੇ ਆ ਨਾ ਵੀ ਬਹੁਤ ਵੱਡਾ ਵਾ, ਵੀ ਤੇਲ ਬਹੁਤ ਖਾਂਦਾ ਹੋਊ।
ਹਾਂ ਹਾਂਜੀ, ਉਹ ਮੈਂ ਮੈਂ ਉਸ ਤਰੀਕੇ ਨਾਲ ਹੀ ਗਿਆ ਸੀ, ਉਸ ਹਿਸਾਬ ਨਾਲ ਹੀ।
ਨਾ, ਤੇਲ ਲਓ ਹਾਂ। ਹਾਂਜੀ ਹਾਂਜੀ।
ਨਹੀਂ ਵੀ ਸਹੀ ਹੈ, ਨਿਸ਼ਾਨੀ ਵੀ ਕਹਦੀ ਸਾਂਭੀ ਗਈ ਤੇ ਚੀਜ਼ ਵੀ ਤਿਆਰ ਹੋ ਗਈ, ਦੁਨੀਆ ਤੋਂ ਵੱਖਰਾ ਕੁਛ ਹਟ ਕੇ ਵੀ ਕੀਤਾ।
ਹਾਂ ਹਾਂ।
ਤੇ ਇੱਕ ਚੱਲਦੀ ਵੀਡੀਓ 'ਚ ਮੈਂ ਦੱਸਦਾ ਵੀਰੇ, ਨਵਜੋਤ ਦਾ ਚੈਨਲ ਆ ਵੀਰੇ ਫੇਸਬੁੱਕ ਤੇ YouTube ਤੇ।
YouTube ਤੇ ਹਾਂਜੀ, ਗਿੱਲ ਨਵਜੋਤ ਦੇ ਨਾਂ ਤੇ ਆਪਣਾ YouTube ਤੇ, ਤੇ ਗਿੱਲ ਨਵਜੋਤ ਦੇ ਨਾਂ ਤੇ Instagram ਤੇ ਹੀ ਆ।
ਹਾਂਜੀ ਹਾਂ, ਵੀ ਜਿੰਨੇ ਕੁ ਭਰਾ ਮੈਨੂੰ ਦੇਖਦੇ ਆ ਵੀ ਉਨੇ ਕੁ ਭਰਾ ਜ਼ਰੂਰ ਫੋਲੋ ਕਰਨ ਜ਼ਰੂਰ, ਕਿਉਂਕਿ ਇਹਦੇ ਬਾਰੇ ਮੈਥੋਂ ਪਹਿਲਾਂ ਤੁਹਾਨੂੰ ਨਵੀਂ ਅਪਡੇਟ ਮਿਲ ਸਕਦੀ।
ਹਾਂਜੀ ਹਾਂਜੀ
ਤੇ ਇਹਦੇ 'ਚ ਹੋਰ ਕੀ ਹੁਣ ਆਪਾਂ ਹੋਰ ਕੀ ਰਹਿੰਦਾ ਕਰਨ ਵਾਲਾ?
ਹਾਂਜੀ ਹਾਂਜੀ। ਵੇਖੋ ਤਾਂ ਜੀ, ਪਹਿਲਾਂ ਤਾਂ ਹੁਣ ਆਪਣਾ ਲਾਈਟਿੰਗ ਦਾ ਕੰਮ ਰਹਿੰਦਾ ਵਾ, ਤੇ ਇੱਧਰ ਸਾਰੇ ਜਿਹੜੇ ਆ ਕਵਰ ਬਣਨੇ ਆ ਬੈਲਟਾਂ ਦੇ, ਇੱਧਰਲੇ ਪਾਸੇ ਵੀ ਬੈਲਟਾਂ ਦੇ ਕਵਰ ਬਣਨੇ ਆ, ਉੱਤੋਂ ਥੋੜ੍ਹਾ ਜਿਹਾ ਕਵਰ ਹੋਣਾ ਵਾ।
ਹੂੰ। ਹਾਂ ਸਹੀ ਹੈ ਜੀ। ਹੂੰ ਹੂੰ
ਤੇ ਬਾਕੀ ਹੋਰ ਵੀ ਨਿੱਕੇ ਮੋਟੇ ਕੰਮ ਆ, ਜਿਵੇਂ ਕਿ ਇੱਥੇ ਬਟਨ ਬੁਟਨ ਵਗੈਰਾ ਲਾਉਣ ਵਾਲਾ, ਅਲਟੀਨੇਟਰ ਲਾਉਣ ਵਾਲਾ ਹਾਲੇ ਥੱਲੇ ਮੇਨ ਬੈਟਰੀ ਨੂੰ ਚਾਰਜ ਕਰਨ ਵਾਲਾ।
ਹੂੰ। ਨਹੀਂ ਨਹੀਂ ਸਹੀ ਹੈ, ਸਹੀ ਹੈ।
ਹਾਂਜੀ।
ਤੇ ਬਾਕੀ ਆਹ ਕਲੱਚ ਆ ਗਿਆ
ਨਹੀਂ, ਇਹ ਮੂਹਰਲੇ ਡਿਸਕ ਬ੍ਰੇਕ ਆ,
ਮੂਹਰਲੇ ਬ੍ਰੇਕ ਤੇ ਕਲੱਚ ਇਹਦਾ?
ਕਲੱਚ ਹੈ ਹੀ ਨਹੀਂ, ਰੇਸ ਤੇ।
ਹਾਂ ਉਹ ਨਾ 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 ਮੈਨੂੰ ਤੂੰ ਜ਼ਿੰਮੇਵਾਰੀ ਸੌਂਪਣੀ ਵੀਰੇ, ਸਟਾਰਟ ਕਰੀ।
ਹਾਂ, ਆਪਾਂ ਕਰਦੇ।
ਅੱਛਾ ਉਹ ਯਾਰ ਇਹ ਵੀ ਇਹ ਵੀ ਬਿਨਾਂ ਕਲੱਚ ਤੋਂ ਆ।
ਗੁਰਜੀਤ, ਹੈਂਡਲ ਫੜਾ ਕੇ ਜਾਈ,
ਚਾਬੀ ਤਾਂ ਰਹਿ ਗਈ। ਅੱਛਾ ਆ ਜਾ, ਹੈਂਡਲ ਤੇ ਸਟਾਰਟ ਹੋਣਾ ਹੈ।
ਚਾਬੀ ਮੇਨ ਤਾਂ ਰਹਿ ਗਈ। ਹਾਂ
ਆ ਜਾਂਦੇ, ਰੁਕ ਜਾ। ਓਏ ਆਹੋ ਇਹ ਵੀ ਗੱਲ ਆ, ਪੱਚੀ ਪੱਚੀ ਪੰਜਾਹ ਮੈਨੂੰ ਚਾਬੀ ਲੱਭ ਕੇ ਦਿਖਾ।
ਹਾਂ, ਸਹੀ ਗੱਲ ਹੈ।
ਉਸਤਾਦ ਜੀ ਆ ਗਏ ਜੀ, ਕਰੋ ਸਟਾਰਟ ਉਸਤਾਦ ਜੀ। ਹੂੰ, ਉਹੀ ਬਲਕਾ ਦੇਖਣ ਨੂੰ। ਹਾਂ ਲੈ ਵੀ ਉਹ ਪੰਜ ਘਰ ਤਾਂ ਉੱਠ ਖੜਦੇ ਹੋਣਗੇ ਜਦੋਂ ਸਟਾਰਟ ਹੁੰਦਾ ਹਨਾ।
ਨਹੀਂ, ਸਾਇਲੈਂਟ ਆ, ਇਹਨੇ ਰੇਸ ਛੱਡ ਇਹਨੂੰ,
ਸਾਇਲੈਂਟ ਲੈ ਕਿਉਂ ਓਏ ਆ ਵੀ ਦੋਨੇ ਚੱਲਦੇ ਆ, ਦੋਨੇ ਕੀਤੇ ਵੇ ਆ।
ਰੇਸ ਦਿਓ ਜ਼ੋਰ ਨਾਲ।
ਹਾਂ ਸੇ ਕਿਉਂ ਪ੍ਰੀਤ ਉਵੇਂ ਆ, India is not for beginners ਹੈ ਯਾਰ। ਰੇਸ ਦੇ ਚ ਹੀ ਬੜਾ ਸਵਾਦ, ਚਲਾਨ ਚਲਾਉਣ ਚ ਕਿੰਨਾ ਹੋਊ ਇਹਨੂੰ।
ਮੈਂ ਨਾ ਹਾਰਲੇ ਤੇ ਮੈਂ ਦੁੱਗਣਾ ਸਵਾਦ ਆਉਂਦਾ ਹਾਰਲੇ ਵਾਲੇ ਨਾਲ।
ਨਹੀਂ ਨਹੀਂ ਸਹੀ ਹੈ, ਸਹੀ ਹੈ ਬਈ, ਇਹ ਵੀ ਹੋ ਸਕਦਾ ਆਉਣ ਵਾਲੇ ਟਾਈਮ 'ਚ ਇਹ ਨਹੀਂ ਪਤਾ ਹੋਰ ਕੀ ਪ੍ਰੋਜੈਕਟ ਤਿਆਰ ਕਰ ਦੇ ਹੈ।
ਹਾਂ ਹਾਂ, ਸੋਚੇ ਹੋਏ ਆ।
ਲੈ ਬਾਕੀ ਚੱਲਦੀ ਵੀਡੀਓ 'ਚ ਹੀ ਕਹਿਣਾ, ਕਹਿਣ ਦੀ ਲੋੜ ਵੀ ਨਹੀਂ ਪੈਣੀ ਮੈਨੂੰ, ਸ਼ੇਅਰ ਕਰਨਾ ਬੰਦ ਆ, ਭਰਾ ਦੇ ਪੇਜ ਆ ਉਹਨੂੰ ਫੋਲੋ ਕਰ ਲਿਓ।
ਹਾਂਜੀ ਹਾਂਜੀ।
ਹੋਰ ਕੋਈ ਗੱਲ ਜੇ ਰਹਿੰਦੀ ਕਹਿਣ ਵਾਲੀ ਉਹ ਵੀ ਕਹਿ ਲੈ ਵੀਰੇ।
ਨਹੀਂ ਨਹੀਂ, ਬਸ ਹੋਰ ਤਾਂ ਹਾਂ।
ਓਕੇ ਆ ਤੇ ਸਹੀ ਆ ਪ੍ਰੀਤ, ਕੋਈ ਹੋਰ ਪੁੱਛਣਾ ਦੱਸਣਾ ਤੇ ਸ਼ੇਅਰ ਕਰਿਓ ਯਾਰ, ਸ਼ੇਅਰ ਅੱਬਲ ਤਾਂ ਕਰ ਹੀ ਦਿੱਤੀ ਹੋਊ, ਤੇ ਪੇਜ ਵੀਰੇ ਦੇ ਫੋਲੋ ਕਰ ਲਿਓ। ਧੰਨਵਾਦ। ਓਕੇ ਆ।